ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਪ੍ਰੀਤ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਜਿਹੜੀ ਲੱਗੇ ਆ ਅੱਜ ਦੀ ਵੀਡੀਓ ਅਪਲੋਡ ਕਰਨ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਦਿਖਾਵਾਂਗੇ। ਡਿਟੇਲ ਜਿਹੜੀ ਹੈ ਇਹਨਾਂ ਸਾਰੇ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਮੇਰਾ ਕੰਮ ਦੋਸਤੋ ਸਿਰਫ YouTube channel ਤੇ ਵੀਡੀਓ ਬਣਾ ਕੇ ਪਾਉਣੀ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅੱਗੇ ਦੋਸਤੋ ਜ਼ਰੂਰ ਕਰ ਦਿਆ ਕਰੋ। ਆਓ ਕਰੀਏ ਵੀਰ ਹਰਪ੍ਰੀਤ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਸ਼ੁਕਰ ਸ਼ੁਕਰ ਜੀ। ਕਿੱਦਾਂ ਚੱਲੀ ਜਾਂਦਾ ਕੰਮ ਕਾਰ ਵਧੀਆ?
ਤੁਸੀਂ? ਹਾਂਜੀ, ਵਧੀਆ ਚੱਲੀ ਜਾਂਦਾ, ਰੋਜ਼ ਦੇ ਇੱਕ ਦੋ ਪਸ਼ੂ ਸੇਲ ਹੋ ਹੀ ਜਾਂਦੇ ਆ ਜੀ।
ਠੀਕ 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 ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਆਪਣਾ ਐਡਰੈਸ ਬੋਲ ਦਈਏ।
ਆਪਣਾ ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਅਤੇ ਮੋਬਾਈਲ ਨੰਬਰ 9877735030।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਨਾਮ ਹਰਪ੍ਰੀਤ ਸਿੰਘ ਜੀ।
ਨਾਮ ਵੀ ਦੱਸ ਦਈਏ। ਅੱਛਾ ਵੀਰ, ਅੱਜ ਆਪਣੇ ਕੋਲ ਤਿੰਨ ਪਸ਼ੂ ਆ ਟੋਟਲ,
ਹਾਂਜੀ, ਦੋ ਗਾਵਾਂ ਤੇ ਇੱਕ ਇਹ ਮੱਝ ਆ ਜੀ।
ਇੱਕ ਮੱਝ।
ਮੱਝ ਆਪਣੀ ਘਰੇਲੂ, ਆਪਾਂ ਮੱਝ ਦਾ ਤਾਂ ਵੈਸੇ ਨਹੀਂ ਵਪਾਰ ਨਹੀਂ ਕਰਦੇ, ਮੱਝ ਲੈਂਦੇ ਵੀ ਨਹੀਂ ਤੇ ਖਰੀਦਦੇ ਵੀ ਨਹੀਂ, ਬਹੁਤ ਘੱਟ ਆ ਜੀ।
ਠੀਕ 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 ਹੈ।
ਪਿਛਲੇ ਸੂਏ ਦੁੱਧ ਪੀਣ ਨੂੰ ਲਈ ਸੀ, ਇਸ ਵਾਰ ਇਹਨੂੰ ਸੇਲ ਕਰ ਦੇਣਾ।
ਅੱਛਾ ਜੀ, ਤੇ ਮਤਲਬ ਜ਼ਿਆਦਾ ਆਪਣੇ ਕੋਲ ਗਾਵਾਂ ਦਾ ਹੀ ਕੰਮ ਹੈ।
ਆਪਣਾ ਗਾਵਾਂ ਦਾ ਹੀ ਕੰਮ ਆ ਜੀ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਇਹ ਕਿੰਨਵਾਂ ਸੂਆ ਸੂਣੀ ਮੱਝ,
ਇਹ ਵੀਰ ਜੀ ਤੀਜਾ ਸੂਆ ਸੂਣੀ ਹੈ ਜੀ।
ਕਿੰਨਾ ਕੁ ਟਾਈਮ ਖੜਦੀ ਹੈ?
ਬਸ ਕੋਈ ਸਮਝ ਲਓ ਵੀ 10 ਦਿਨਾਂ ਦੇ ਅੰਦਰ ਅੰਦਰ ਸੂ ਪਊਗੀ।
10 ਕੁ ਦਿਨ ਦਾ ਟਾਈਮ ਖੜਦੀ ਹੈ।
ਹਾਂਜੀ, 10 ਕੁ ਦਿਨ ਦਾ ਸਮਾਂ ਆਪਾਂ ਗਿਣ ਕੇ ਮੰਨ ਸਕਦੇ ਹਾਂ ਵੀ ਲੈ ਜੂਗੀ।
ਠੀਕ ਹੈ ਜੀ। ਅੱਛਾ, ਤੇ ਦੂਜੇ ਸੂਏ ਨੇ ਵੀਰ ਕਿੰਨਾ ਕੁ ਚਵਾਤਾ ਦੁੱਧ?
ਹਾਂਜੀ ਵੀਰ ਜੀ, ਦੂਜੇ ਸੂਏ ਇਦਾਂ ਵਾ ਜੀ, ਦੁੱਧ ਤੇ ਚਲੋ ਠੀਕ ਭਾਵੇਂ ਚਵਾ ਹੀ ਜਾਂਦੀ, ਤੇ ਸਾਰਿਆਂ ਨੂੰ ਪਤਾ ਆਪਣੇ ਟੁੱਟ ਗਿਆ ਸੀ ਬੰਨ ਤੇ ਫਸਲਵਾੜੀ ਕੋਈ ਵੀ ਨਹੀਂ ਰਹੀ।
ਹਾਂਜੀ ਹਾਂਜੀ ਹਾਂਜੀ।
ਮਹੀਨਾ ਡੇਢ ਮਹੀਨਾ ਤੇ ਮੱਝ ਰਹੀ ਪਿੰਡ ਮੰਡੀ ਦੇ ਵਿੱਚ ਹੀ, ਘਰੋਂ ਬੇਘਰ ਰਹੇ ਆ ਜੀ।
ਪਸ਼ੂ ਮਤਲਬ ਘਰੋਂ ਬੇਘਰ ਹੀ ਹੋਇਆ।
ਤੇ ਤੂੜੀ ਵੀ ਖਤਮ ਹੋ ਗਈ, ਹਰਿਆ ਚਾਰਾ ਵੀ ਖਤਮ ਹੋ ਗਿਆ, ਫਿਰ ਵੀ ਯਾਨੀ ਕਿ 10 ਕੁ ਲੀਟਰ ਆਰਾਮ ਨਾਲ ਦੇਈ ਗਈ ਦੁੱਧ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂ, ਠੀਕ ਹੈ। 10 ਲੀਟਰ ਚਵਾਈ ਗਈ ਹੈ।
ਹਾਂਜੀ, ਚਵਾਈ ਗਈ। ਕਿਉਂ ਜਿੰਨਾ ਚਿਰ ਤੁਹਾਨੂੰ ਪਤਾ ਪੱਠਾ ਨਾ ਮਿਲਿਆ ਆਪਦੀ ਖੁਰਲੀ ਤੇ ਪਸ਼ੂ ਵੱਜ ਕੇ ਦੁੱਧ ਨਾ ਦਵੇ, ਉਹਨਾਂ ਚਿਰ ਸਵਾਦ ਨਹੀਂ ਆਉਂਦਾ ਉਸ ਚੀਜ਼ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਇਹ ਕਿ ਵੀ ਕੋਈ 13-14 ਲੀਟਰ ਦੇ ਲਾਗੇ ਬੰਨੇ
ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, 12-13 ਲੀਟਰ ਤੇ ਆਰਾਮ ਨਾਲ ਜਿਹੜਾ ਦੁੱਧ ਚਵਾ ਦਊਗੀ।
12 13, ਕਿਉਂਕਿ ਜਿੰਨਾ ਕੱਦ ਕਾਠ ਹੈ, ਜੰਮੀ ਪਲੀ।
ਬਾਕੀ ਚਵਾਈ ਇਹਦੀ ਹੈ ਜੀ ਗਾਵਾਂ ਵਰਗੀ।
ਠੀਕ ਹੈ ਜੀ।
ਇੱਕ ਤਾਂ ਹੁੰਦਾ ਮੱਝ ਜੀ ਹੱਥ ਭੰਦੀ ਆ, ਕੱਢ ਰਹੀ ਆ, ਚੋਣ ਬਹੁਤ ਪੋਲੀ ਆ।
ਠੀਕ ਹੈ ਠੀਕ ਹੈ
ਇਹ ਚੀਜ਼ ਦੀ ਆਪਾਂ ਵੀ ਆਪਦੀ ਕੋਈ ਵੀ ਤਸੱਲੀ ਟਿੱਪ ਕੇ ਕਰ ਸਕਦਾ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਨੂੰ ਹਰਪ੍ਰੀਤ ਵੀ ਤੋਰ ਕੇ ਵਿਖਾਈਏ ਅਗਰ।
ਹਾਂਜੀ।
ਲਓ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਪੂਰਾ ਕੱਦ ਕਾਠ ਹੈ, ਜੰਮੀ ਪਲੀ ਦੋਸਤੋ ਪੂਰੀ ਹੈ, ਚੰਗੀ ਰਾਜੀ ਹੈ। ਡਰਦੀ ਦੋਸਤੋ ਜ਼ਰੂਰ ਹੈ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਕਿਉਂਕਿ ਕੈਮਰੇ ਤੋਂ ਜਾਂ ਡਾਕਟਰ ਤੋਂ ਕਈ ਵਾਰ ਪਸ਼ੂ ਡਰ ਜਾਂਦੇ ਆ।
ਨਵੇਂ ਬੰਦਿਆਂ ਤੋਂ ਥੋੜਾ ਜਿਹਾ ਨਾ ਇਹ ਟੀਕਾ ਲਾਉਣਾ ਡਾਕਟਰ, ਉਹਦਾ ਕਰਕੇ ਥੋੜਾ ਡਰਨ ਡਿਆ ਵੀ ਮੱਝ।
ਹਾਂਜੀ ਹਾਂਜੀ, ਓਪਰਾਪਨ ਕਰ ਦਿੰਦੇ। ਲਓ ਦੋਸਤੋ, ਜਿੰਨੀ ਕੁ ਹੋ ਸਕੇ ਮੈਂ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਊਂਗਾ। ਬਾਕੀ ਦੋਸਤੋ ਕੱਦ ਕਾਠ ਮੈਂਹ ਦਾ ਪੂਰੀ ਹੈ, ਜੰਮੀ ਪਲੀ, ਪਿੱਠ ਪੁੱਠ ਦੀ ਕਰ ਲਓ ਚੌੜਾਈ ਚੈੱਕ ਇਹਦੀ। ਲਓ ਜੀ, ਸਾਂਭ ਦੋਸਤੋ ਪੂਰੀ ਆ, 10 ਦਿਨ ਦਾ ਟਾਈਮ ਜਿਹੜਾ ਬਾਕੀ ਪਿਆ ਸੂਣ ਦੇ ਵਿੱਚ। ਲਿਓ ਵੀਰ ਜੀ, ਲਿਓ ਮੋੜ ਲਓ।
ਪਿਛਲੀ ਵਾਰ ਖਹਿਰਾ ਸਾਹਿਬ ਇਦਾਂ ਵੀ ਪਿਛਲੀ ਵਾਰ ਥੋੜੀ ਲਿੱਸੀ ਵੀ ਸੀ ਮੱਝ, ਇਸ ਵਾਰ ਸਾਂਭੀ ਚੰਗੀ ਆ ਆਪਣੀ ਸੇਵਾ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੇਖ ਹੀ ਸਕਦੇ ਜੇ ਵੀ ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈਗਾ ਸਾਂਭਣ ਨਾਲੋਂ। ਆਪਾਂ ਇਹ ਨਹੀਂ ਸਕਦੇ, ਆਪਾਂ ਕਿਸੇ ਨੂੰ ਕਹਿ ਸਕਦੇ ਵੀ ਸੇਵਾ ਨਹੀਂ ਇਹਦੀ ਕੀਤੀ।
ਹਾਂਜੀ, ਲਓ ਦੋਸਤੋ ਮੈਂ ਤੁਹਾਨੂੰ, ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ,
ਬਾਕੀ ਦੋਸਤੋ ਜੋ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਬਿਲਕੁਲ ਓਰੀਜਨਲ ਹੈ ਦੋਸਤੋ, ਆਪਾਂ ਕੋਈ ਜ਼ੂਮ ਕਰਕੇ ਨਹੀਂ ਵੀਡੀਓ ਬਣਾਉਣ ਡਏ। ਜੋ ਦੋਸਤੋ ਪ੍ਰੋਪਰ ਕੈਮਰੇ 'ਚ ਵੀਡੀਓ ਬਣ ਰਹੀ ਉਹ ਦੋਸਤੋ ਤੁਹਾਨੂੰ ਮੈਂ ਵੀਡੀਓ ਵਿਖਾਉਣ ਡਿਆ ਵਾਂ। ਆਹ ਦੋਸਤੋ ਕਰ ਲਓ ਚੈੱਕ।
ਕੱਦ ਬਹੁਤ ਵੱਡਾ ਨਹੀਂ ਹੈ ਕੋਈ ਵੀ ਰਹਿਣਾ ਕਦੇ ਵੀ ਬਹੁਤ ਵੱਡੇ ਕੱਦ ਦੀ ਆ, ਮੀਡੀਅਮ ਕੱਦ ਦੀ ਆ, ਬਾਕੀ ਜਿੰਨੀ ਆ ਸਾਫ ਆ।
ਹਾਂਜੀ, ਮੀਡੀਅਮ ਕੱਦ ਹੈ ਦੋਸਤੋ। ਲਓ ਦੋਸਤੋ ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੜਾਈ ਤੇ ਜਿਹੜਾ ਆਰਡਰ ਹੈ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਵਾ। ਅਜੇ ਜਿਹੜਾ ਟਾਈਮ 10 ਦਿਨ ਦਾ ਬਾਕੀ ਪਿਆ ਤੇ ਥਣਾਂ ਦੀ ਕੁਆਲਿਟੀ ਚੈੱਕ ਕਰਨ ਦੀ ਮੈਂ ਕੋਸ਼ਿਸ਼ ਕਰਾਉਣਾ ਲਾਗੇ ਤੋਂ।
ਥੋੜਾ ਡਰਨ ਦਾ ਕਰਕੇ ਹੋ ਸਕਦਾ ਤੁਹਾਨੂੰ ਪਿੱਛੇ ਨਾ ਹੀ ਜਾਣ ਦਵੇ।
ਹਾਂਜੀ, ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਕੋਲ ਇਸ ਕਰਕੇ। ਬਾਕੀ ਜਿਹੜਾ ਵੀਰ ਦੋਸਤੋ ਆਊਗਾ ਤਸੱਲੀ ਉਹਨੇ ਆਪ ਆਪਣੀ ਕਰ ਲੈਣੀ ਹੈ। ਤੇ ਮੁੱਲ ਵੀ ਦੋਸਤੋ ਆਪਾਂ ਵੀਰ ਤੋਂ ਪੁੱਛ ਲੈਣੇ ਹਰਪ੍ਰੀਤ ਤੋਂ ਕੀ ਮੁੱਲ ਕਰਦਾ ਦਾ ਵੀਰ। ਪਸ਼ੂ ਦੋਸਤੋ ਜਦੋਂ ਇੱਕ ਵਾਰ ਡਰ ਲੱਗ ਪਏ ਮੁੜ ਕੇ ਦੋਸਤੋ ਡਰੀ ਜਾਂਦਾ ਵਾ।
ਇਹਨੂੰ ਇਹ ਵੀ ਹੁਣ ਡਾਕਟਰ ਟੀਕਾ ਲਾਉਣਾ ਆ, ਉਹਦਾ ਕਰਕੇ ਫਿਰ ਉਹ ਜਿਉਂ ਡਰ ਲੱਗੀ ਤੇ ਉਹ ਓਪਰੇ ਬੰਦੇ ਉਹ ਡਰੀ ਜਾਂਦੀ ਆ, ਤੇ ਸਾਨੂੰ ਤਾਂ ਨਹੀਂ ਕੋਈ ਜਾਂਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਵੈਸੇ ਆਮ ਘਰਾਂ ਦੇ ਵਿੱਚ ਇਸ ਤਰ੍ਹਾਂ ਆਪਣੇ ਕੋਲ ਮਹਿਰੂ ਕੋਈ ਨਹੀਂ ਹੈਗਾ, ਤੇ ਇਹਨੂੰ ਬਾਈ ਦੀ ਇਕੱਲੀ ਜੇ ਮਹਿਰੂ ਜਾ ਕੇ ਵੱਜ ਗਈ ਆਪਣੇ ਆਪਣੇ ਸੈੱਟ ਹੋਏ ਨਾ, ਕਿਉਂ ਆਪਣੇ ਘਰ ਤਾਂ ਅਸੀਂ ਵਿਖਾ ਸਕਦੇ ਜੇ ਵੀ ਫਾਰਮ ਆ, ਫਾਰਮ ਦੇ ਵਿੱਚ ਤੁਹਾਨੂੰ ਪਤਾ ਮੱਝਾਂ ਨਹੀਂ ਸੂਤ ਆਉਂਦੀਆਂ ਗਾਵਾਂ ਦੇ ਵਿੱਚ।
ਠੀਕ ਹੈ, ਸੈੱਟ ਹੋ ਜਾਣਾ ਕੰਮ। ਹਾਂਜੀ ਹਾਂਜੀ ਹਾਂਜੀ, ਆਹ ਦੋਸਤੋ ਕਰ ਲਓ ਚੈੱਕ ਵੀਰ ਦਾ ਫਾਰਮ, ਇਹਨੇ ਗਾਵਾਂ ਦਾ ਫਾਰਮ ਬਣਾਇਆ ਤੇ ਗਾਵਾਂ ਹੀ ਆ ਸਾਰੀਆਂ ਵੀਰ ਦੇ ਕੋਲ ਟੋਟਲ। ਆਪਾਂ ਵੀਡੀਓ ਇਸ ਘਰ ਤੋਂ ਬਣਾਉਂਦੇ ਰਹਿੰਦੇ ਹਾਂ। ਅੱਛਾ ਵੀਰ ਹਰਪ੍ਰੀਤ, ਮੁੱਲ ਇਹਦਾ ਆਪਾਂ ਕੀ ਕਰਨਾ?
ਮੁੱਲ ਵੀਰ ਜੀ ਜੋ ਮਰਜ਼ੀ ਕਰ ਜੀਏ 90,000 ਦੀ ਦੇ ਦਾਂਗੇ ਜੀ।
90,000 ਮਾਨਤਾਨ 90 ਚ ਹੋ ਜਾਊਗਾ।
ਹਾਂਜੀ, ਥੋੜਾ ਬਹੁਤਾ ਹੀ ਹੋਊਗਾ ਜੀ, ਜ਼ਿਆਦਾ ਨਹੀਂ। ਤੁਹਾਨੂੰ ਪਤਾ ਮੱਝਾਂ ਦੇ ਰੇਟ ਬੜੇ, ਬਾਕੀ ਆਪਾਂ ਤੇ ਉਹੀ ਕੀਤਾ ਵੀ ਜੋ ਲੈ ਲੈਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਡਿਮਾਂਡ ਜਿਹੜੀ ਵੀਰ ਨੇ 90,000 ਰੁਪਈਆ ਰੱਖਤੀ ਹੈ। ਬਾਕੀ ਦੋਸਤੋ ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਮੁੱਲ ਇਹ ਜਿਹੜੇ ਵੀਡੀਓ ਵਾਲੇ ਹੁੰਦੇ ਫਿਕਸ ਨਹੀਂ ਤੇ ਥੋੜਾ ਬੜਾ ਮਾਨਤਾਨ ਦੋਸਤੋ ਤੁਹਾਡਾ ਜ਼ਰੂਰ ਹੋਊਗਾ। ਆਓ ਦੋਸਤੋ ਆਪਣੀ ਤਸੱਲੀ ਕਰਿਆ ਕਰੋ, ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਦੋ ਗਾਵਾਂ ਮੈਂ ਚੰਗੇ ਰਿਕਾਰਡ ਵਾਲੀਆਂ, ਉਹ ਵੀ ਆਪਾਂ ਦੋਸਤੋ ਤੁਹਾਨੂੰ ਦਿਖਾਉਣੇ ਆ ਜੀ। ਕੋਸ਼ਿਸ਼ ਕਰਦਾ ਦੋਸਤੋ ਤੁਹਾਨੂੰ ਮੱਝ ਦੇ ਬੈਕ ਸਾਈਡ ਤੋਂ ਇੱਕ ਦਿਖਾਉਣ ਦੀ ਅਡਰ ਕੁਆਲਿਟੀ। ਨਿਸ਼ਾਨੀਆਂ ਦੋਸਤੋ 60% ਤਕਰੀਬਨ ਨੀਲੀ ਰਾਵੀ ਦੇ ਨਾਲ, ਜਿਹਨੂੰ ਆਪਾਂ ਕ੍ਰਾਸ ਨੀਲੀ ਕਹਿ ਦਿੰਦੇ ਹਾਂ ਜੀ।
ਨੀਲੀ ਵਾਲੀਆਂ ਨਿਸ਼ਾਨੀਆਂ ਹੈਗੀਆਂ ਕੋਈ 60% ਦੇ ਵਿੱਚ।
ਹਾਂਜੀ ਹਾਂਜੀ, ਲਓ ਜੀ ਦੋਸਤੋ ਕਰ ਲਓ ਚੈੱਕ।
ਹਾਂਜੀ,
ਬਾਕੀ ਦੋਸਤੋ ਜਿਹੜਾ ਵੀਰ ਆਊਗਾ ਤਸੱਲੀ ਨੇ ਆਪਣੀ ਕਰ ਲੈਣੀ ਹੈ।
ਜਿਹੜੀ ਇਹਦੀ ਕੱਟੀ ਆ ਉਹ ਪਿਓਰ ਨੀਲੀ ਦੇ ਵਿੱਚ ਆਪਣੇ ਕੋਲ।
ਅੱਛਾ ਜੀ, ਕੱਟੀ ਹੈਗੀ ਹੈ?
ਹਾਂਜੀ, 1 ਸਾਲ ਦੀ ਆ, ਪਿਓਰ ਨੀਲੀ ਦੀ ਆ ਉਹ ਕੱਟੀ ਆਪਣੇ ਕੋਲ ਹੀ ਆ ਜੀ।
ਕੱਟੀ ਆਪਣੇ ਕੋਲ ਹੀ ਹੈ? ਕੱਟੀ ਦੋਸਤੋ ਤੁਹਾਨੂੰ ਵਿਖਾ ਦਿੰਦਾ ਜੀ ਮੈਂ। ਦੋਸਤੋ ਆਹ ਕਰੋ ਇਹਦੀ ਕੱਟੀ ਚੈੱਕ, ਜਿਹੜੀ ਕੱਟੀ ਹੁੰਦੀ ਇਹਦੀ ਦੋਵੇਂ ਦੋਸਤੋ ਅੱਖਾਂ ਬਿੱਲੀਆਂ ਮਣਕੀਆਂ, ਨਿਸ਼ਾਨ ਦੋਸਤੋ ਪੂਰੇ ਆ, ਵੇਖ ਲਓ ਕਰ ਲਓ ਚੈੱਕ। ਬਾਕੀ ਦੋਸਤੋ ਖੋਰ ਦੇ ਪਿਛਲੇ ਵਾਈਟ ਤੇ ਅਗਲੇ ਖੋਰ ਜਿਹੜੇ ਬਲੈਕ ਹੈ ਜੀ।
ਖੋਰ ਪਿਛਲੇ ਧੋਤੇ ਆ ਜੀ, ਛੱਡਦੇ ਛੱਡਦੇ ਕੋਈ ਨਹੀਂ।
ਛੱਡ ਦਿਓ ਵੀ ਜੀ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਲਓ ਜੀ ਦੋਸਤੋ 1 ਸਾਲ ਦੀ ਆ ਪੂਰੀ ਐ ਸਾਂਭੀ ਹੈ ਵੀਰ ਨੇ ਖੁਰਾਕ ਖਰੂਕ ਪਾ ਕੇ। ਤੇ ਦੋਸਤੋ ਕੋਈ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, 5-6 ਮਹੀਨੇ ਦੋਸਤੋ ਇਹਦੇ ਨਾਲ ਰਲ ਜਾਣਾ ਨਵੇਂ ਦੁੱਧ ਹੋਣ ਦੇ ਤੇ ਬਿਲਕੁਲ ਲਾਇਕ ਹੈ ਜੀ।
ਬਾਕੀ ਲੋਕ ਆਖਦੇ ਆ ਜੀ ਸੇਵਾ ਨਹੀਂ ਹੁੰਦੀ, ਕੱਟੀਆਂ ਪਲਦੀਆਂ ਦੋ ਦੋ ਢਾਈਆਂ ਢਾਈਆਂ ਸਾਲਾਂ ਦੀਆਂ ਹੋ ਜਾਂਦੀਆਂ, 1 ਸਾਲ ਦੀ ਆ।
ਠੀਕ ਹੈ ਜੀ,
ਆਪਾਂ ਨੂੰ ਫਾਰਮ 6-7 ਮਹੀਨੇ ਹੋਏ ਖੋਲ੍ਹੇ ਨੂੰ, ਉਦੋਂ ਦੀ ਖੁਰਾਕ ਦੀ ਚਾਲੂ ਹੋਈ ਹੈ। ਜੇ ਸ਼ੁਰੂ ਤੋਂ ਖੁਰਾਕ ਪੈ ਜਾਂਦੀ ਮੇਰੇ ਖਿਆਲ ਨਾਲ ਸਾਲ ਦੇ ਅੰਦਰ ਅੱਜ ਜਿਸ ਤਰ੍ਹਾਂ ਵੱਛੀਆਂ ਤੇ ਗੱਭਣ ਹੋ ਜਾਂਦੀਆਂ ਵੀ ਗੱਭਣ ਹੋ ਸਕਦੀ ਸੀ।
ਹੁਣ ਹਾਂ ਠੀਕ ਹੈ ਦੋਸਤੋ, ਵੱਛੀਆਂ ਵੀ ਵੀਰ ਨੇ ਆ ਸ਼ੌਂਕ ਦੇ ਨਾਲ ਸਾਂਭੀਆਂ। ਆਪਾਂ ਕਿਸੇ ਦਿਨ ਵੀਰ ਦੇ ਫਾਰਮ ਤੋਂ ਜਿਹੜੀ ਇਹਨਾਂ ਹੀਪਰਾਂ ਬਾਰੇ ਵੀ ਵੀਡੀਓ ਜਿਹੜੀ ਅਪਲੋਡ ਕਰਾਂਗੇ ਜਲਦੀ। ਬਾਕੀ ਦੋਸਤੋ ਚਲੋ ਆਪਾਂ ਤੁਹਾਨੂੰ ਗਾਵਾਂ ਦਿਖਾਈਏ ਜੀ।
ਅੱਛਾ ਬਈ ਹਰਪ੍ਰੀਤ, ਜਿਹੜੀ ਇਹ ਗਾਂ ਆਪਾਂ ਦਿਖਾਉਣੀ ਹੈ ਪਹਿਲੇ ਨੰਬਰ ਤੇ?
ਇਹ ਵੀਰ ਜੀ ਸੂਈ ਆ, ਕੋਈ ਸੂਈ ਨੂੰ 6-7 ਦਿਨ ਦਾ ਸਮਾਂ ਹੋ ਗਿਆ ਜੀ।
ਅੱਛਾ ਜੀ।
ਜਿਹੜਾ ਮਿਲਕ ਇਹਦੇ ਥੱਲੇ ਕੋਈ ਤੁਸੀਂ ਲਾ ਲਓ ਵੀ 17 ਲੀਟਰ ਇਸ ਵਕਤ ਤਿਆਰ ਆ।
ਠੀਕ ਹੈ ਜੀ।
ਹਾਂਜੀ, ਤੇ ਯਾਨੀ ਕਿ ਉਮੀਦ 20 ਤੋਂ 25 ਤੱਕ ਆਪਾਂ ਇਹਦੀ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਅੱਜ ਹੀ ਆਪਣੇ ਕੋਲ ਆਈ ਆ।
ਠੀਕ, ਬੱਚਾ ਨਹੀਂ? ਠੀਕ ਹੈ ਜੀ।
ਚਲੋ ਗਾੜੀ ਆਪਾਂ ਜਿੰਨੀ ਸੇਵਾ ਕਰਾਂਗੇ ਤੇ ਉਸ ਹਿਸਾਬ ਨਾਲ ਦੁੱਧ ਪਾਲਾਂਗੇ ਇਹਦੇ ਕੋਲ।
ਠੀਕ ਹੈ, ਠੀਕ ਹੈ। ਦੁੱਧ ਤੇ ਸੇਵਾ ਦਾ ਹੀ ਆ ਨਾ।
ਦੁੱਧ ਸੇਵਾ ਦਾ ਜੀ।
ਹਾਂਜੀ ਹਾਂਜੀ। ਬੱਚਾ ਨਹੀਂ ਦਿੱਤਾ ਜੀ?
ਹਾਂਜੀ, ਬੱਚਾ ਵੱਛਾ ਜੀ ਇਹਦੇ ਮਗਰ।
ਦੋਸਤੋ, ਆਹ ਬੱਚਾ ਦਿੱਤਾ ਜਿਹਨੇ। 5-6 ਦਿਨ ਦਾ ਟਾਈਮ ਆ, ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਤੇ 17 ਕਿਲੋ ਜਿਹੜਾ ਹੁਣ ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ ਤਿਆਰ ਆ ਸਟਾਰਟਿੰਗ ਤੋਂ। ਤੋਰ ਕੇ ਦਿਖਾਈਏ ਵੀਰ ਜੀ। ਕੱਦ ਕਾਠ ਦੋਸਤੋ ਇਹਦਾ ਗਾਂ ਦਾ ਸੋਹਣਾ ਵਾ, ਕਰੋ ਤੇ ਚੈੱਕ ਜੀ। ਲਓ ਜੀ ਦੋਸਤੋ, ਅਡਰ ਕੁਆਲਿਟੀ ਗਾਂ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਬਾਕੀ ਦੋਸਤੋ ਚੰਗੀ ਸਾਂਭੀ ਹੈ ਗਾਂ, ਚੰਗੀ ਦੋਸਤੋ ਮਤਲਬ ਜੰਮੀ ਪਲੀ ਹੈ, ਪੂਰੀ ਰਾਜੀ ਹੈ।
ਸ਼ੱਕ ਨਹੀਂ ਕਿਸੇ ਗੱਲੋਂ ਕੇ।
ਹਾਂਜੀ ਹਾਂਜੀ।
ਹਾਂਜੀ,
ਥਣਾ ਥੁਣਾ ਦੀ ਕੁਆਲਿਟੀ ਦੋਸਤੋ ਐ ਲਾਜਵਾਬ ਹੀ ਹੈ ਜੀ। ਬਾਕੀ ਇਹਦੀ ਲੈਂਥ ਵੀ ਚੰਗੀ ਲੰਬਾਈ ਹੈ ਤੇ ਕੱਦ ਕਾਠ ਵੀ ਦੋਸਤੋ ਸੋਹਣਾ, ਸ਼ਾਈਨਿੰਗ ਪੂਰੀ ਹੈ। ਬੂਟੀ ਦੋਸਤੋ ਗਾਂ ਦੀ ਤੁਹਾਨੂੰ ਚੈੱਕ ਕਰਵਾ ਦੇਣਾ ਲਾਗੇ ਤੋਂ। ਲੈ ਜਾਓ ਵੀਰ ਜੀ, ਲੈ ਜਾਓ ਬੰਦ। ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਥਣ ਦੇ ਚੈੱਕ ਕਰਵਾ ਦੇਣਾ ਕਿਰਾ। ਲਓ ਜੀ, ਪੈਨਸਲ ਥਣ ਦੋਸਤੋ ਜਿਹਨੂੰ ਆਪਾਂ ਕਹਿ ਦਿੰਦੇ ਨੋਕ ਵਾਲਾ ਥਣ ਲੱਗਾ ਜੀ।
ਫਿਕਸ ਅਡਰ ਦੇ ਵਿੱਚ ਆ ਜੀ, ਕੋਈ ਉਹ ਨਹੀਂ ਬਹਾਨਾ ਲਮਕਵਾ ਹੋਊਗਾ ਜੀ।
ਹਾਂਜੀ, ਹੱਥੀਂ ਚਵਾਈ ਮੁੱਠੀ ਵਾਲਾ ਥਣ ਤੇ ਨਿੱਗਰ ਤੇ ਪੂਰਾ ਠੋਸ ਜਿਹੜਾ ਹਵਾਨਾ ਤਿਆਰ ਕੀਤਾ ਨੇ। ਲਓ ਜੀ, ਅਡਰ ਦੋਸਤੋ ਜਿੰਨਾ ਗਾਂ ਨੂੰ ਓਨਾ ਪਛਾਣ ਨੂੰ ਰੱਖਦੀ ਹੈ। ਦੁੱਧ ਵੀਰ ਜੀ ਚਵਾ ਦੂਗੀ ਕੋਈ 25 ਲੀਟਰ ਦੇ ਲੱਗ ਬੰਨੇ?
ਆਰਾਮ ਨਾਲ ਚੋਣਾ ਚਾਹੀਦਾ ਜੀ ਇਹਨਾਂ ਇਹਨੂੰ ਆ। ਵੈਸੇ ਗਾਂ ਨੂੰ ਬੈਠਦਾ ਇਹ। ਇੱਕ ਦੂਜੀ ਗੱਲ ਜੀ, ਛੇ ਦੰਦ ਜੀ, ਪਹਿਲਾ ਸੂਆ ਜੀ।
ਅੱਛਾ, 6 ਦੰਦ। ਅੱਛਾ, ਤਾਂ ਸੂਆ ਪਹਿਲਾ ਵਾ?
ਹਾਂਜੀ ਹਾਂਜੀ, ਪਹਿਲਾ ਸੂਆ, ਛੇ ਦੰਦ।
ਅੱਛਾ, ਠੀਕ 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 ਹੈ।
ਹਾਂਜੀ,
ਲਓ ਦੋਸਤੋ, ਸੂਆ ਵੀ ਪਹਿਲਾ ਤੇ ਦੰਦ 6 ਤੇ 17 ਲੀਟਰ ਤੋਂ ਸਟਾਰਟਿੰਗ ਹੈ, 25 ਲੀਟਰ ਦੇ ਲੱਗ ਬੰਨੇ ਵੀਰ ਉਮੀਦ ਕਰਦਾ। ਬਾਕੀ ਦੁੱਧ ਸੇਵਾ ਤੇ ਦੋਸਤੋ, ਜਿੰਨੀ ਸੇਵਾ ਕਰ ਲਓ ਦੁੱਧ ਉਨਾ ਖੋਲੇਗੀ।
ਚਲੋ ਮੈਂ ਤਾਂ ਨਾ 20 ਤੋਂ ਬਾਹਰ ਦੇ ਦੇ ਤਾਂ ਵੀ ਬਹੁਤ ਹੋ ਜਾਂਦਾ ਦੁੱਧ ਜੇ ਆਪਾਂ ਗਿਣੀਏ ਤੇ।
ਬਹੁਤ ਹੈ, ਬਹੁਤ ਹੈ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਗਾੜੀ ਵੈਸੇ ਮੌਸਮ ਠੀਕ ਆਉਂਦਿਆ, ਇਹੋ 20 ਦਿਨ ਰਹਿ ਗਏ ਆ, ਮੌਸਮ ਚੰਗਾ ਆ ਗਿਆ ਤੇ ਆਪਣੇ ਆਪ ਡੰਗਰਾਂ ਦੇ ਦੁੱਧੋਂ ਵੱਧ ਜਾਣਾ।
ਹਾਂਜੀ ਹਾਂਜੀ ਹਾਂਜੀ। ਤੇ ਹਰਪ੍ਰੀਤ ਦੇ ਮੁੱਲ ਦਾ ਕਰਨਾ
ਮੁੱਲ ਵੀਰ ਜੀ ਜੋ ਮਰਜ਼ੀ ਕਰ ਲਈਏ, 70,000 ਹੀ ਦੇ ਦਾਂਗੇ ਜੀ।
70,000 ਦੇ ਮਾਨ ਤਾਂ ਹੋ ਜੂ 70 ਚ।
ਹਾਂਜੀ ਹਾਂਜੀ, ਕੋਈ ਉਹਦੇ ਵਿੱਚ ਥੋੜਾ ਬਹੁਤਾ ਹੀ ਹੋਊਗਾ ਜੀ, ਜ਼ਿਆਦਾ ਨਹੀਂ।
ਲਓ ਦੋਸਤੋ, 70,000 ਰੁਪਿਆ ਵੀਰ ਨੇ ਡਿਮਾਂਡ ਰੱਖਤੀ ਹੈ। ਬਾਕੀ ਹਲਕਾ ਫੁਲਕਾ ਮਾਨ ਤਾਨ ਜਿਹੜਾ ਕੋਈ ਵੀਰ ਭਰਾ ਕੇ ਦਿੰਦਾ ਉਹਦਾ ਜ਼ਰੂਰ ਹੋਊਗਾ। ਗਾਂ ਦੋਸਤੋ ਚੰਗੀ ਹੈ, ਕੱਦ ਕਾਠ ਸੋਹਣਾ ਵਾ। ਗਾਂ ਦੇ ਦੁੱਧ ਦੇ ਹਿਸਾਬ ਨਾਲ ਦੋਸਤੋ ਵੀਰ ਨੇ ਜਿਹੜਾ ਮੁੱਲ ਕੀਤਾ ਬਿਲਕੁਲ ਜਾਇਜ਼ ਕੀਤਾ ਵਾ। ਬਾਕੀ ਦੋਸਤੋ ਨਿਰਖ ਪਰਖ ਤੁਸੀਂ ਆਪ ਕਰ ਲੈਣੀ ਹੈ। 2 ਨੰਬਰ ਬਾਰੇ ਵੀ ਦੱਸੀਏ ਇਹਦੇ ਕੀ ਡਿਟੇਲ ਹੈ ਜੀ।
ਇਹ ਗੱਭਣ ਆ ਵੀਰ ਜੀ ਅਜੇ ਗਾਂ, ਕੋਈ 10 ਕੁ ਦਿਨ ਦਾ ਸਮਾਂ ਲੈ ਜੂਗੀ ਅਜੇ।
10 ਦਿਨ ਦਾ ਟਾਈਮ ਹੈ ਜੀ ਖੜਦੇ।
ਹਾਂਜੀ ਹਾਂਜੀ, 10 ਦਿਨ ਦਾ ਟਾਈਮ ਲੈ ਜੂਗੀ।
ਸੂਆ ਕਿੰਨਵਾਂ ਸੂਣਾ ਨੇ ਵੀਰ?
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪੋ ਆਪਣੀ ਸਮਝ ਆ ਜੀ। ਵੈਸੇ ਘਰ ਵਾਲਿਆਂ ਆਪਾਂ ਦੂਜਾ ਕਿਹਾ ਸੀ ਤੇ ਉਹਨਾਂ ਦੁੱਧ ਵੀ 20 ਤੋਂ ਪਲੱਸ ਹੀ ਦੱਸਿਆ ਜੀ ਇਹਦਾ।
ਠੀਕ ਹੈ ਜੀ, 20 ਤੋਂ ਪਲੱਸ ਹੀ ਦੱਸਿਆ।
ਹਾਂਜੀ ਹਾਂਜੀ
ਠੀਕ ਹੈ ਜੀ, ਤੋਰੀਏ ਨੂੰ ਵਿੱਚ ਹਫਤਾ ਖੜਦੀ ਹੈ ਜੀ ਵੀ ਸੂਣ ਦੇ ਵਿੱਚ।
ਹਾਂਜੀ, 10 ਦਿਨ ਆਪਾਂ ਤੁਹਾਨੂੰ ਕਿਹਾ, 10 ਦਿਨ ਲੈ ਜਾਊਗੀ ਜੀ।
10 ਦਿਨ ਦਾ ਟਾਈਮ ਦੋਸਤੋ ਅਜੇ ਸੂਣ ਦੇ ਵਿੱਚ ਬਾਕੀ ਦਾ ਪੈਂਡਿੰਗ ਪਿਆ ਵਾ ਤੇ ਸੂਣ ਦੇ ਸਮੇਂ ਤੱਕ ਦੋਸਤੋ ਜਿਹੜੀ ਅਡਰ ਕੁਆਲਿਟੀ ਹੈ ਇਹਨੇ ਸੋਹਣੀ ਤਿਆਰ ਕਰ ਲੈਣੀ। ਥਣਾਂ ਦੀ ਕੁਆਲਿਟੀ ਦੋਸਤੋ ਲਾਜਵਾਬ ਹੈ।
ਸੂਆ ਦੋਸਤੋ ਬੇਸ਼ੱਕ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਇਹ ਤੁਹਾਡੀ ਨਿਰਖ ਪਰਖ ਹੈ, ਆਪਣੀ ਸੋਚ।
ਬਾਕੀ ਸੂਆ ਵਿਖਾਉਂਦੀ ਨਹੀਂ ਜਿੰਨੀ ਸਾਂਭੀ ਕਿਸੇ ਨੇ।
ਹਾਂਜੀ ਹਾਂਜੀ।
ਹਾਂਜੀ।
ਆਹ ਦੋਸਤੋ ਕਰੋ ਇਹਦੀ ਲੈਂਥ ਚੈੱਕ ਤੇ ਇਹਦੀ ਸ਼ਾਈਨਿੰਗ ਦੋਸਤੋ ਪੂਰੀ ਆ, ਬਰੀਡ ਵੀ ਦੋਸਤੋ ਕ੍ਰਾਸ ਆ। ਲਓ ਜੀ, ਕਰੋ ਚੈੱਕ। ਥਣਾਂ ਦੀ ਕੁਆਲਿਟੀ ਦੋਸਤੋ ਐ ਬਿਲਕੁਲ ਲਾਜਵਾਬ ਹੈ ਜੀ। ਲੈ ਜਾਓ ਜੀ, ਬੰਦ ਬੰਦ। ਲਓ ਦੋਸਤੋ, ਕਰੋ ਚੈੱਕ ਇਹਦੀ ਥਣਾਂ ਦੀ ਕੁਆਲਿਟੀ। ਲਓ ਜੀ, ਪੂਰੀ ਸੀਲ ਸਲੈਗ ਹੈ ਜੀ।
ਬਾਕੀ ਠੰਡੀ ਸੀਲ ਸਾਗ।
ਲਓ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਆਪਾਂ ਕਰਨਾ?
ਇਹ 75,000 ਦੇ ਦਾਂਗੇ ਜੀ।
75,000।
ਹਾਂਜੀ ਹਾਂਜੀ, ਕੋਈ ਥੋੜਾ ਬਹੁਤਾ ਕਰ ਦਾਂਗੇ ਵਿੱਚੋਂ ਜਿੰਨਾ ਹੋ ਸਕਿਆ।
ਮਾਨਤਾਨ 75,000। ਠੀਕ ਹੈ ਜੀ।
ਹਾਂਜੀ ਹਾਂਜੀ।
75,000 ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਜਿਹੜੀ ਡਿਮਾਂਡ ਰੱਖੀ ਹੈ, ਬਾਕੀ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਜਿਹੜਾ ਵੀਰ ਖਰੀਦੂਗਾ ਦੋਸਤੋ, ਇੱਕ ਮੱਝ ਤੇ ਦੋ ਗਾਵਾਂ ਵਿਖਾਈਆਂ ਆਪਾਂ ਅੱਜ ਵੀਡੀਓ ਦੇ ਵਿੱਚ। ਨੰਬਰ ਜਿਹੜਾ ਵੀਰ ਦਾ ਲਗਾਤਾਰ ਸਕਰੀਨ ਤੇ ਚੱਲਦਾ ਹੋਊਗਾ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਪਸ਼ੂ ਖਰੀਦ ਸਕਦੇ ਜੇ। ਆਪਣੀ ਤਸੱਲੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।